ਇਹ ਬੜਾ ਏਰੀਆ ਵੱਡਾ ਹੈਗਾ ਨਾ।
ਅੱਜ ਚੋਣ ਲੱਗੇ ਇਲੈਕਸ਼ਨ ਲੱਗੀ ਸੀ, ਡੋਰ ਟੂ ਡੋਰ ਆਏ ਹੋ, ਵਾਰਡ ਦੇ ਵਿੱਚ ਆਏ ਹੋ, ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹਾ ਤੁਹਾਨੂੰ ਲੱਗ ਰਿਹਾ?
ਨਹੀਂ, ਪਾਰਲੇ ਪਾਸੇ ਉਧਰ ਹੈਗਾ ਨਾ।
ਸਾਰਾ ਸਾਰਾ ਵਧੀਆ ਹੈ।
ਕਾਕਾ ਜੇ ਤੀਹ ਨੰਬਰ ਵਾਰਡ ਚੋਂ ਜਿਹੜਾ ਸਾਡਾ ਨੌਜਵਾਨ ਕਾਕਾ ਖੜਾ, ਇਹ ਸਰਦਾਰ ਕਿਰਪਾਲ ਸਿੰਘ ਦਾ ਬੇਟਾ ਹੈ, ਪੜ੍ਹਿਆ ਲਿਖਿਆ ਬੇਟਾ ਹੈ, ਬੀਐਸਸੀ ਕੰਪਿਊਟਰ ਸਾਇੰਸ ਕੀਤੀ ਹੈ, ਜਗਪ੍ਰੀਤ ਕਾਕੇ ਦਾ ਨਾਂ ਹੈ, ਹਿੰਮਤੀ ਹੈ, ਨੌਜਵਾਨ ਹੈ। ਜੇ ਸਾਡੇ ਨਾਲ ਠੱਗੀ ਨਾ ਹੋਈ ਜਾਂ ਪੁਲਿਸ ਨੇ ਡੰਡਾ ਨਾ ਚਲਾਇਆ ਤਾਂ ਅਸੀਂ ਸੌ ਪਰਸੈਂਟ ਜਿੱਤਾਂਗੇ, ਕਿਉਂਕਿ ਜਿਹੜੇ ਲੋਕ ਹੈ ਨਾ ਅਕਾਲੀ ਦਲ ਦੇ ਨਾਲ ਹੈ। ਇਹਨਾਂ ਲੋਕਾਂ ਨੂੰ ਪਾਰਟੀ ਸਭ ਨੇ ਦੇਖ ਲਿਆ, ਨਾ ਕਾਂਗਰਸ, ਨਾ ਜਨਸੰਘ ਜਿਹਨੂੰ ਅੱਜ ਕੱਲ੍ਹ ਬੀਜੇਪੀ ਕਹਿੰਦੇ ਹੈ, ਅਤੇ ਨਾ ਆਪ। ਲੋਕ ਅਕਾਲੀ ਦਲ ਦੇ ਨਾਲ ਹੈ, ਅਕਾਲੀ ਦਲ ਦੀ ਸਰਕਾਰ ਚਾਹੁੰਦੇ ਹੈ ਔਰ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਲੋਕਾਂ ਦਾ ਭਲਾ ਹੋਇਆ। ਇਹਨਾਂ ਵੇਲੇ ਕੋਈ ਤੁਸੀਂ ਦੱਸੋ, ਆਪ ਦੀ ਸਰਕਾਰ ਤਿੰਨ ਸਾਲ ਹੋ ਗਈ, ਕੋਈ ਹੈ ਐਸਾ ਜਿੱਥੇ ਕੰਮ ਕਰਦੇ ਹੋਵੇ, ਕਿਤੇ ਇੱਟ ਇੱਟ ਲੱਗੀ ਹੋਵੇ? ਇਹ ਜੇ ਡੰਡੇ ਮਾਰ ਮਾਰ ਕੇ ਜੋ ਇਹਨਾਂ ਨੇ ਸਾਡੀਆਂ ਸਰਕਾਰ ਜੋ ਬੀਬੀਆਂ ਦੀ ਬੇਹੁਰਮਤੀ ਕੀਤੀ ਹੈ, ਇਹ ਸਭ ਅਕਾਲ ਪੁਰਖ ਦੇਖਦਾ, ਐਸਾ ਬਦਲਾ ਲਏਗਾ, ਯਾਦ ਕਰਨਗੇ।
ਆਪਾਂ ਜੇ ਗਰੰਟੀਆਂ ਦੀ ਗੱਲ ਕਰੀਏ, ਪਿੱਛੇ ਵੀ ਗਰੰਟੀਆਂ ਕੀਤੀਆਂ, ਹੁਣ ਦੁਬਾਰਾ ਫਿਰ ਅਮਨ ਅਰੋੜਾ ਜੀ ਪ੍ਰਧਾਨ ਜੀ ਉਰੇ ਆਏ, ਉਹਨਾਂ ਨੇ ਪੰਜ ਗਰੰਟੀਆਂ ਫਿਰ ਨਗਰ ਨਿਗਮ 'ਚ ਪਟਿਆਲੇ ਨੂੰ ਦੇ ਕੇ ਗਏ ਆ।
ਉਹਨੂੰ ਕੋਈ ਗਰੰਟੀ ਤਾਂ ਪੂਰੀ ਕਰਦੇ। ਜਿਹੜਾ ਜਿਹੜਾ ਆਪਣਾ ਪਾਣੀ ਦਾ ਪ੍ਰੋਜੈਕਟ ਹੈ, ਇਹ ਵੀ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਕੀਤਾ ਹੋਇਆ ਸੀ। ਅਜੇ ਜਿੱਥੇ ਸੜਕ ਟੁੱਟੀ ਗਈ, ਮੁੜ ਕੇ ਸੜਕ ਨਹੀਂ ਬਣੀ, ਤੁਰ ਨਹੀਂ ਕੋਈ ਸਕਦਾ। ਇਹ ਤਾਂ ਹਾਲਾਤ ਹੋਏ ਹੈ। ਸੀਵਰੇਜ ਤੁਹਾਡੇ ਕੋਲੋਂ ਨਹੀਂ ਸਾਫ਼ ਹੁੰਦਾ, ਬਾਕੀ ਤਾਂ ਗੱਲਾਂ ਤੁਸੀਂ ਕੀ ਕਰੋਗੇ? ਸੀਵਰੇਜ ਪਾਣੀ ਸਪਲਾਈ ਜਿਹੜੀ ਹੈ, ਇਹ ਇਨਸਾਨ ਦੀ ਸਭ ਤੋਂ ਜ਼ਰੂਰੀ ਹੋਈ ਹੈ, ਅਤੇ ਨਾ ਸਫਾਈਆਂ ਹੁੰਦੀਆਂ। ਕਿੱਥੇ ਗਏ ਸਾਰੇ ਵਰਕਰ? ਵਰਕਰ ਬੰਦੇ ਤਾਂ ਉਹੀ ਹੈ। ਹਾਲਾਤ ਕੀ ਹੈ? ਤੁਸੀਂ ਸਾਰੇ ਪੱਤਰਕਾਰ ਹੋ, ਤੁਹਾਨੂੰ ਸਾਰੀ ਗੱਲਾਂ ਪਤਾ ਹੀ ਹੈ। ਦੇਖੋ, ਸਾਨੂੰ ਤਾਂ ਕਹਿਣ ਦੀ ਕੋਈ ਲੋੜ ਨਹੀਂ, ਜਿੰਨੀ ਤੁਹਾਨੂੰ ਜਾਣਕਾਰੀ ਹੁੰਦੀ ਇਹਨੂੰ ਸਾਨੂੰ ਨਹੀਂ ਹੁੰਦੀ। ਲੋਕਾਂ ਦੀ ਭਾਵਨਾ ਦੇਖੋ, ਲੋਕ ਕੀ ਕਹਿੰਦੇ ਆ। ਲੋਕ ਸਿਰਫ ਇੱਕੋ ਗੱਲ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਇੱਕ ਸਰਕਾਰ ਆਏ, ਕਾਰਪੋਰੇਸ਼ਨ ਦੇ ਘਰ ਕਬਜ਼ਾ ਹੋਏ, ਤਾਂ ਕਿ ਲੋਕਾਂ ਦੇ ਕੰਮ ਕਰ ਸਕੇ। ਇੱਥੇ ਕੋਈ ਕੰਮ ਹੀ ਨਹੀਂ ਹੁੰਦਾ। ਕੰਮ ਦਿਖਾਓ ਕਿਹੜਾ ਹੋਇਆ। ਇੱਕ ਤਾਂ ਛਾਤੀ ਰੱਖ ਕੇ ਇੱਕ ਹੱਥ ਰੱਖੋ ਨਾ ਵੀ ਆਪ ਦੇ ਤਿੰਨ ਸਾਲ ਦੌਰਾਨ ਇਹ ਕੰਮ ਹੋਇਆ ਕਾਰਪੋਰੇਸ਼ਨ ਦੇ ਘਰ, ਇਹ ਅਸੀਂ ਪਟਿਆਲਾ ਸ਼ਹਿਰ 'ਚ ਕੰਮ ਕੀਤਾ। ਇੱਕ ਕੰਮ ਗਿਣਾ ਦੇਣਾ ਸਾਡੀ ਜ਼ਿੰਮੇਵਾਰੀ, ਇੱਕ ਕੰਮ ਹੋਇਆ ਦੱਸੋ।
ਅੱਜ ਆਪਾਂ ਅਕਾਲੀ ਦਲ ਦੇ ਉਮੀਦਵਾਰਾਂ ਦੀ ਗੱਲ ਕਰੀਏ, ਜਿੰਨੇ ਉਮੀਦਵਾਰ ਉਤਾਰੇ ਗਏ ਆ, ਕੀ ਉਹ ਸਰਕਾਰ ਵੱਲੋਂ ਜਿੱਤਣਗੇ?
ਦੇਖੋ, ਸਾਡੇ ਪ੍ਰਧਾਨ ਸਾਹਿਬ ਸਾਡੇ ਖੜ੍ਹੇ ਹੈ, ਬਿੱਟੂ ਚੱਠਾ ਜੀ ਖੜ੍ਹੇ ਹੈ ਸਾਡੇ ਹਲਕਾ ਇੰਚਾਰਜ, ਠੀਕ ਹੈ, ਅਮਰਿੰਦਰ ਖੜ੍ਹਾ, ਸਾਰੇ ਬੰਦੇ। ਅਸੀਂ ਜੁਝਾਰੂ ਹਾਂ। ਕੁੱਟ ਦੇਣਗੇ, ਡਾਂਗਾਂ ਪੈ ਜਾਣਗੀਆਂ, ਅੰਦਰ ਕਰ ਦੇਣਗੇ, ਗੋਲੀ ਮਾਰ ਦੇਣਗੇ, ਇਹ ਤੋਂ ਵੱਧ ਤਾਂ ਨਹੀਂ ਕਰ ਸਕਦੇ ਨਾ। ਲੜਾਂਗੇ ਅਖੀਰ ਤੱਕ।
ਅੱਜ ਮੈਂ ਦਫ਼ਤਰ ਦਾ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਵਾਰਡ ਨੰਬਰ ਤੀਹ ਦਾ ਦਫ਼ਤਰ ਉਦਘਾਟਨ ਤੇ ਅੱਜ ਸਾਡੇ ਸੀਨੀਅਰ ਬਾਪੂ ਜੀ ਬਜਾਜ ਸਾਹਿਬ ਆਏ ਨੇ, ਬਿੱਟੂ ਚੱਠਾ ਜੀ ਆਏ ਨੇ, ਅਮਰਿੰਦਰ ਬਜਾਜ ਜੀ ਹਲਕਾ ਇੰਚਾਰਜ ਪਹੁੰਚੇ ਨੇ, ਬਾਕੀ ਸੰਗਤ ਸਾਰੀ ਪਹੁੰਚੀ ਹੈ। ਸੋਨੂ ਮਾਜਰੀ ਜੀ ਖੜੇ ਨੇ, ਸੁਨੀਲ ਕੁਰੇਸ਼ੀ ਜੀ ਸਾਰੇ ਖੜੇ ਨੇ, ਜਨਰਲ ਕੌਂਸਲ ਮੈਂਬਰ ਨੇ। ਬੇਨਤੀ ਇਹ ਹੈ ਕਿ ਅੱਜ ਪਟਿਆਲੇ ਨੂੰ ਹ- ਵੇਖੋ, ਆਪਾਂ ਵੱਡੀਆਂ ਗੱਲਾਂ ਤਾਂ ਬਜਾਜ ਸਾਹਿਬ ਨੇ ਦੱਸ ਦਿੱਤੀਆਂ, ਮੈਂ ਤਾਂ ਸ਼ਹਿਰ ਤੇ ਆਉਣਾ ਕਿ ਹਾਊਸ ਜਿਹੜਾ ਉਹ ਸ਼ਹਿਰ ਦਾ ਦ- ਦਿਲ ਹੁੰਦਾ ਹੈ। ਪਹਿਲੀ ਗੱਲ ਤਾਂ ਹਾਊਸ ਸ਼ਹਿਰ ਦਾ ਡੈਮੋਕ੍ਰੇਸੀ ਕਤਲ ਹੀ ਹੋ ਗਿਆ ਸੀ ਜਿੱਦਾਂ ਕਾਗਜ਼ ਭਰਨ ਗਏ ਆ। ਚਲੋ ਜੋ ਹੋ ਗਿਆ ਬਾਕੀ ਰੱਬ ਰਾਖਾ, ਪਰ ਅਸੀਂ ਕੜੀ ਟੱਕਰ ਦੇ ਰਹੇ ਹਾਂ। ਕੇਵਲ ਸ਼੍ਰੋਮਣੀ ਅਕਾਲੀ ਦਲ ਹੈ ਵਾਹਿਦ ਪਾਰਟੀ ਜਿਹਨੇ ਸਤਾਈ ਮ- ਮ- ਅਹ ਉਮੀਦਵਾਰ ਅੱਜ ਮੈਦਾਨ 'ਚ ਨੇ, ਉਨੱਤੀ ਕਾਗਜ਼ ਭਰ ਗਏ ਨੇ। ਕੇਂਦਰ ਦੇ ਮੰਤਰੀਆਂ ਦੀ ਉੱਤੇ ਬੇਪੱਤੀ ਹੋਈ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਬੜੀ ਵੋਟਾਂ ਪਾ ਕੇ ਪੰਜ ਹਜ਼ਾਰ ਸਰਕਾਰ ਲੈ ਕੇ ਆਏ ਸੀ। ਅੱਜ ਇਹ ਸਰਕਾਰ ਨੇ ਉੱਨੀ ਸੌ ਚੁਰਾਸੀ ਦੰਗੇ ਭੁਲਾ ਦਿਓ। ਡੀਸੀ ਸਾਹਿਬਾਂ ਤੇ ਪਟਿਆਲੇ ਅਸੀਂ ਦਾ ਜਵਾਬ ਇਹ ਨੇ ਪੰਜਾਬ ਦੇ ਪਟਿਆਲੇ ਦੇ ਆਵਾਮ ਨੂੰ ਕਿ ਅੱਜ ਉਸ ਉਸ ਪ੍ਰੀਮਿਸਿਸ ਦੇ ਵਿੱਚ ਦਸਤਾਰਾਂ ਉਤਾਰੀਆਂ ਗਈਆਂ ਤੇ ਚੁੰਨੀਆਂ ਰੋਲੀਆਂ ਗਈਆਂ। ਇਹਦਾ ਬਦਲਾ ਤੁਸੀਂ ਇੱਕੀ ਤਰੀਕ ਨੂੰ ਲੈਣਾ, ਵੋਟ ਨਾਲ ਝੋਟ ਦੇਣੀ ਹੈ ਬੇਈਮਾਨਾਂ ਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਰਹਿ ਗਏ
ਹਾਂਜੀ ਭਾਈ, ਦਫ਼ਤਰ ਉਦਘਾਟਨ ਕੀਤਾ, ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਜੋ ਮੈਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ, ਮੈਂ ਉਹਦਾ ਧੰਨਵਾਦ ਕਰਦਾ ਹਾਂ। ਇੰਦਰ ਮੋਹਨ ਬਜਾਜ ਸਾਹਿਬ, ਅਮਰਿੰਦਰ ਸਿੰਘ ਬਜਾਜ, ਬਿੱਟੂ ਚੱਠਾ ਜੀ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਸ਼੍ਰੋਮਣੀ ਅਕਾਲੀ ਦਲ ਇੱਕੀ ਤਰੀਕ ਨੂੰ ਤੀਹ ਨੰਬਰ ਵਾਰਡ ਜਿੱਤ ਕੇ ਦਿਖਾਊਗੀ।
ਰਹਿ ਗਏ ਜ਼ਿੰਦਗਾਨੀ ਦੇ ਦਿਨ ਥੋੜੇ, ਐਸਾ।